ਇੱਜ਼ਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਇੱਜ਼ਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਰੱਖੋ ਯਾਰ ਸੰਭਾਲ ਸਰਦਾਰੀ ਪਿਆਰੀ ਹੈ। ਰੱਖੋ ਯਾਰ ਸੰਭਾਲ ਸਰਦਾਰੀ ਪਿਆਰੀ ਹੈ। ਇੱਜ਼ਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਪੱਗ ਸਾਰੇ ਨੇ ਬਣਦੇ ਦਸਤਾਰ ਸਜਾਵੇ ਖਾਲਸਾ। ਜਦ ਸੰਕਟ ਭਾਰੀ ਆਵੇ ਬਾਜੀ ਸਿਰ ਦੀ ਲਾਵੇ ਖਾਲਸਾ। ਪੱਗ ਸਾਰੇ ਨੇ ਬਣਦੇ ਦਸਤਾਰ ਸਜਾਵੇ ਖਾਲਸਾ। ਜਦ ਸੰਕਟ ਭਾਰੀ ਆਵੇ ਸਿਰ ਦੀ ਬਾਜੀ ਲਾਵੇ ਖਾਲਸਾ। ਫਤਿਹ ਜਦੋਂ ਬੁਲਾਵੇ ਨਾ ਘਬਰਾਵੇ ਖਾਲਸਾ। ਇਕੱਲਾ ਨਾ ਘਬਰਾਵੇ ਚੜ੍ਹ ਆਵੇ ਚਾਹੇ ਫੌਜ ਭਾਰੀ ਹੈ। ਇੱਜ਼ਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਇੱਜ਼ਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਦਾੜ੍ਹੀ ਮੁੱਛ ਕੇਸ ਕਈ ਕਿਉਂ ਕਟਵਾਈ ਜਾਂਦੇ ਨੇ? ਕਿਉਂ ਕਿਸੇ ਦੇ ਪਿੱਛੇ ਲੱਗ ਕੇ ਸਿੱਖੀ ਗਵਾਈ ਜਾਂਦੇ ਨੇ? ਦਾੜ੍ਹੀ ਮੁੱਛ ਕੇਸ ਕਈ ਕਿਉਂ ਕਟਵਾਈ ਜਾਂਦੇ ਨੇ? ਕਿਉਂ ਕਿਸੇ ਦੇ ਪਿੱਛੇ ਲੱਗ ਕੇ ਸਿੱਖੀ ਗਵਾਈ ਜਾਂਦੇ ਨੇ? ਮਨਮਤੀਆਂ ਨੇ ਕਰਕੇ ਗੁਰਮੁਖ ਕਹਾਈ ਜਾਂਦੇ ਨੇ। ਮਨਮਤੀਆਂ ਨੇ ਕਰਕੇ ਗੁਰਮੁਖ ਕਹਾਈ ਜਾਂਦੇ ਨੇ। ਰਹਿਤ ਨਾ ਸਿੱਖੀ ਸਹਿਜਧਾਰੀ ਚਾਹੇ ਅੰਮ੍ਰਿਤਧਾਰੀ ਹੈ। ਰਹਿਤ ਨਾ ਸਿੱਖੀ ਸਹਿਜਧਾਰੀ ਚਾਹੇ ਅੰਮ੍ਰਿਤਧਾਰੀ ਹੈ। ਇੱਜ਼ਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਇੱਜ਼ਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਛੱਡ ਪੋਹਲ ਖੰਡੇ ਦੀ ਕਈ ਦਾਰੂ ਛਕਦੇ ਨੇ। ਕਰ ਨਸ਼ੇ ਭੈੜੇ ਨਾ ਪੈੜੇ ਥੱਕਦੇ ਨੇ। ਛੱਡ ਪੋਹਲ ਖੰਡੇ ਦੀ ਕਈ ਦਾਰੂ ਛਕਦੇ ਨੇ। ਕਰ ਨਸ਼ੇ ਭੈੜੇ ਨਾ ਪੈੜੇ ਥੱਕਦੇ ਨੇ। ਛੱਡਿਆ ਜਾਂਦਾ ਨਾ ਚਾਹੇ ਸੋਹਾਂ ਚੁੱਕਦੇ ਨੇ।
ਛੱਡਿਆ ਜਾਂਦਾ ਨਾ ਚਾਹੇ ਸੋਹਾਂ ਚੁੱਕਦੇ ਨੇ। ਨਸ਼ਾ ਕਰਦਾ ਵੇਖਿਆ ਤਿਆਗੀ ਸੰਸਾਰੀ ਹੈ। ਨਸ਼ਾ ਕਰਦਾ ਵੇਖਿਆ ਤਿਆਗੀ ਸੰਸਾਰੀ ਹੈ। ਇੱਜਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਇੱਜਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਸਿੱਖਾਂ ਸਿੱਖੀਆਂ ਸ਼ਹਾਦਤਾਂ ਸਿੱਖੀ ਲਈ, ਸਿੱਖਾਂ ਸਿੱਖੀਆਂ ਸ਼ਹਾਦਤਾਂ ਸਿੱਖੀ ਲਈ ਪਾਉਣੀਆਂ, ਰਹਿਣੀਆਂ ਅਮਰ ਸਦਾ ਅਭੁੱਲ ਕਹਾਣੀਆਂ, ਰਹਿਣੀਆਂ ਅਮਰ ਸਦਾ ਅਭੁੱਲ ਕਹਾਣੀਆਂ। ਛੱਡ ਲੱਚਰ ਗੀਤ ਨਾ ਸੁਣੇ ਰਚੀਏ ਬਾਣੀਆਂ, ਛੱਡ ਲੱਚਰ ਗੀਤ ਨਾ ਸੁਣੇ ਬਾਣੀਆਂ। ਸੰਗਰੂਰ ਵੀ ਸਤਸੰਗ ਸਭ ਲਈ ਹਿਤਕਾਰੀ ਹੈ। ਸਤਸੰਗ ਸੰਗਰੂਰ ਵੀ ਸਭ ਲਈ ਹਿਤਕਾਰੀ ਹੈ। ਇੱਜਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ। ਇੱਜਤ ਦੀ ਪ੍ਰਤੀਕ ਦਸਤਾਰ ਪਿਆਰੀ ਹੈ।